ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਰਾਤ ਦੀ ਬੇਹੀ ਰੋਟੀ ਦੇ ਨਾਲ ਇੱਕੀ ਦਿਨ ਇਹ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਜੂਨ ਦੇ ਮਹੀਨੇ ਦੇ ਵਿੱਚ ਬੇਹੀ ਰੋਟੀ ਦਾ ਇਹ ਇੱਕ ਉਪਾਅ ਹੀ ਕਰ ਲੈਂਦੇ ਹੋ, ਤੁਹਾਡੇ ਭਾਗ ਖੁੱਲ੍ਹ ਜਾਣਗੇ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕਈ ਵਾਰ ਸਵੇਰ ਦੀ ਰੋਟੀ ਬਚੀ ਹੋਵੇ ਤਾਂ ਸ਼ਾਮ ਨੂੰ ਖਾ ਲੈਂਦੇ ਹਾਂ ਤੇ ਸ਼ਾਮ ਦੀ ਬਚੀ ਹੋਈ ਰੋਵੇ ਰੋਟੀ ਸਵੇਰੇ ਖਾ ਲੈਂਦੇ ਹਾਂ, ਪਰ ਬਹੁਤ ਘੱਟ ਲੋਕ ਇਸ ਤਰ੍ਹਾਂ ਕਰਦੇ ਹਨ। ਜਿਹੜੇ ਜ਼ਿਆਦਾਤਰ ਲੋਕ ਹਨ ਉਹ ਬੇਹੀ ਰੋਟੀ ਕਿਸੇ ਜਾਨਵਰ, ਕਿਸੇ ਪੰਛੀ ਜਾਂ ਕੋਈ ਮੰਗਣ ਆਵੇ ਤਾਂ ਉਸ ਨੂੰ ਦੇ ਦਿੰਦੇ ਹਨ, ਪਰ ਜੋ ਸਵੇਰ ਦੀ ਪਈ ਰੋਟੀ ਨੂੰ ਵੇਸਟ ਨਹੀਂ ਕਰਦੇ ਸਗੋਂ ਖਾ ਲੈਂਦੇ ਹਨ, ਉਹਨਾਂ ਨੂੰ ਕਈ ਫਾਇਦੇ ਹੁੰਦੇ ਹਨ। ਉਹ ਫਾਇਦੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਹੀ ਗੱਲਾਂ ਦੇ ਬਾਰੇ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਬੇਹੀ ਰੋਟੀ ਖਾਣ ਨਾਲ ਤੁਹਾਨੂੰ ਕਿਹੜੇ-ਕਿਹੜੇ ਲਾਭ ਮਿਲ ਸਕਦੇ ਹਨ, ਤਾਂ ਜੋ ਲੋਕ ਬੇਹੀ ਰੋਟੀ ਜਿਹੜੀ ਨਹੀਂ ਖਾਂਦੇ ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ ਲੱਗ ਜਾਣਗੇ। ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਸੰਤ ਜੀ ਘੁੰਮਦੇ ਘੁੰਮਦੇ ਘਰ ਵਿੱਚ ਗਏ। ਘਰ ਵਿੱਚ ਇੱਕ ਬਹੁਤ ਜ਼ਿਆਦਾ ਗੁਰਬਤ ਤੇ ਦਲਿੱਦਰਤਾ ਨੇ ਪੈਰ ਪਸਾਰੇ ਹੋਏ ਸਨ। ਸੰਤ ਜੀ ਪੁੱਛਦੇ ਹਨ ਕਿ ਘਰ ਵਿੱਚ ਕੁਝ ਖਾਣ ਨੂੰ ਹੈ? ਤਾਂ ਘਰ ਵਿੱਚ ਮੌਜੂਦ ਇੱਕ ਭੈਣ ਨੇ ਕਿਹਾ, ਹੁਣ ਤਾਂ ਆਟਾ ਨਹੀਂ ਹੈ, ਪਰ ਹਾਂ ਦੋ ਬੇਹੀਆਂ ਰੋਟੀਆਂ ਜ਼ਰੂਰ ਹਨ ਤੇ ਨਾਲ ਅਚਾਰ ਹੈ। ਸੰਤ ਜੀ ਨੇ ਕਿਹਾ, ਉਹੀ ਲੈ ਆਓ, ਤੇ ਨਾਲ ਕਿਹਾ, ਉਹ ਘਰ ਦੇ ਜੀ ਕਦੇ ਬਿਮਾਰ ਨਹੀਂ ਹੋਣਗੇ, ਉਹਨਾਂ ਤੇ ਕਦੇ ਗਰੀਬੀ ਨਹੀਂ ਆਵੇਗੀ ਜਿਸ ਘਰ ਵਿੱਚ ਬੇਹੀ ਰੋਟੀ ਤੇ ਅਚਾਰ ਹੋਵੇਗਾ। ਉਹਨਾਂ ਸੰਤਾਂ ਨੇ ਅਚਾਰ ਤੇ ਬੇਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਵੱਲ ਮਾਰੀਏ ਤਾਂ ਆਪਾਂ ਅੱਜਕੱਲ੍ਹ ਆਪਣੇ ਘਰਾਂ ਵਿੱਚ ਰੋਟੀ ਨੂੰ ਅਜਾਈਂ ਹੀ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਸ ਨੂੰ ਖਾਣਾ ਪਸੰਦ ਹੀ ਨਹੀਂ ਕਰਦੇ। ਇਹ ਰੋਟੀ ਬਚਾ ਕੇ ਰੱਖ ਲੈਣੀ ਚਾਹੀਦੀ ਹੈ, ਜਦੋਂ ਕੋਈ ਆਵੇ ਤਾਂ ਇਹ ਰੋਟੀ ਉਸ ਗਰੀਬ ਨੂੰ ਦਿੱਤੀ ਜਾਵੇ। ਪਰ ਕੁਝ ਲੋਕ ਇਹਦਾ ਵੀ ਖਿਆਲ ਨਹੀਂ ਰੱਖਦੇ, ਇਸ ਰੋਟੀ ਨੂੰ ਡਸਟਬਿਨ ਵਿੱਚ ਪਾ ਦਿੰਦੇ ਹਨ, ਜੋ ਕਿ ਹਮੇਸ਼ਾ ਹੀ ਰਿਜ਼ਕ ਦੀ ਬੇਕਦਰੀ ਬਣ ਜਾਂਦੀ ਹੈ। ਜੇ ਰੋਟੀ ਬਚਦੀ ਹੈ ਤਾਂ ਉਹਨੂੰ ਦੂਜੇ ਸਮੇਂ ਵਿੱਚ ਵਰਤ ਲੈਣਾ ਚਾਹੀਦਾ ਹੈ, ਉਸ ਵਿੱਚ ਕੋਈ ਵੀ ਹਰਜ ਕਰਨ ਵਾਲੀ ਗੱਲ ਨਹੀਂ ਹੁੰਦੀ। ਸਾਧ ਸੰਗਤ ਜੀ, ਬੇਹੀ ਰੋਟੀ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ, ਸਗੋਂ ਢੇਰ ਸਾਰੇ ਫਾਇਦੇ ਹੁੰਦੇ ਹਨ। ਇਹ ਫਾਇਦਿਆਂ ਬਾਰੇ ਜਾਣ ਕੇ ਅੱਜ ਤੁਸੀਂ ਹੈਰਾਨ ਹੋ ਜਾਓਗੇ ਤੇ ਬੇਹੀ ਰੋਟੀ ਖਾਣ ਨੂੰ ਹਮੇਸ਼ਾ ਤੁਸੀਂ ਤਿਆਰ ਰਹੋਗੇ।
ਇਸ ਦੇ ਬਾਰੇ ਇੱਕ ਗੱਲ ਬਣੀ ਹੈ ਕਿ ਬੇਹੀ ਰੋਟੀ ਸਿਹਤ ਨੂੰ ਠੀਕ ਰੱਖਦੀ ਹੈ। ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਜਿਹੜਾ ਖਾ ਲੈਂਦਾ ਹੈ, ਉਹਦੇ ਲਈ ਸੰਜੀਵਨੀ ਬੂਟੀ ਵਾਂਗ ਸਰੀਰ ਨੂੰ ਲੱਗ ਜਾਂਦੀ ਹੈ। ਇਹ ਸੰਜੀਵਨੀ ਬੂਟੀ ਤੋਂ ਬਹੁਤ ਹੀ ਘੱਟ ਹੁੰਦੀ ਹੈ। ਇਸ ਤੋਂ ਆਪਾਂ ਅਜੇ ਅਣਜਾਣ ਹਾਂ, ਜਿਸ ਕਾਰਨ ਬੇਹੀ ਰੋਟੀ ਦਾ ਆਪਣੇ ਘਰਾਂ ਵਿੱਚ ਨਿਰਾਦਰ ਹੁੰਦਾ ਹੈ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਖਾਣ ਦੇ ਬਹੁਤ ਸਾਰੇ ਫਾਇਦੇ ਹਨ। ਬੇਹੀ ਰੋਟੀ ਨੂੰ ਸਵੇਰੇ ਸਵੇਰ ਦੁੱਧ ਵਿੱਚ ਪਾ ਕੇ ਖਾਣ ਨਾਲ ਕਬਜ਼ ਤੋਂ ਰਾਹਤ ਮਿਲ ਜਾਂਦੀ ਹੈ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੋਵੇ ਤਾਂ ਬੇਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗੀ। ਬੇਹੀ ਰੋਟੀ ਨਾਲ ਢਿੱਡ ਦਾ ਜੋ ਮੈਟਾਬੋਲਿਜ਼ਮ ਹੁੰਦਾ ਹੈ ਉਹ ਵੱਧਦਾ ਹੈ। ਜਿਸ ਤਰ੍ਹਾਂ ਸਰੀਰ ਦੀ ਚਰਬੀ ਹੈ ਉਹ ਘਟ ਜਾਂਦੀ ਹੈ ਤੇ ਮੋਟਾਪਾ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਨਾਲ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਸਮੱਸਿਆ ਹੁੰਦੀ ਹੈ, ਨਾਮੁਰਾਦ ਬਿਮਾਰੀ ਹੈ, ਉਹ ਇਸ ਤਰ੍ਹਾਂ ਠੀਕ ਹੋ ਜਾਣਗੇ। ਬੇਹੀ ਰੋਟੀ ਨੂੰ ਪੰਜ ਮਿੰਟ ਲਈ ਦੁੱਧ ਵਿੱਚ ਡੁਬੋ ਕੇ ਰੱਖੋ, ਉਸ ਤੋਂ ਬਾਅਦ ਇਸ ਨੂੰ ਖਾ ਲਓ। ਇਸ ਤਰੀਕੇ ਨਾਲ ਬੀਪੀ, ਸ਼ੂਗਰ ਨੂੰ ਦਿਨਾਂ ਵਿੱਚ ਹੀ ਤੁਸੀਂ ਠੀਕ ਕਰ ਸਕਦੇ ਹੋ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਬੇਹੀ ਰੋਟੀ ਹੋ ਜਾਂਦੀ ਹੈ, ਉਸ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਹਨ, ਜੋ ਤੁਹਾਡੀ ਸਿਹਤ ਲਈ ਚੰਗੇ ਤੇ ਫਾਇਦੇਮੰਦ ਸਾਬਿਤ ਹੋ ਜਾਂਦੇ ਹਨ। ਇਸ ਲਈ ਬੇਹੀ ਰੋਟੀ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ। ਇਸ ਨਾਲ ਹਮੇਸ਼ਾ ਰਿਜ਼ਕ ਦਾ ਨਿਰਾਦਰ ਹੁੰਦਾ ਹੈ ਤੇ ਘਰ ਵਿੱਚ ਰਿਜ਼ਕ ਆਉਣਾ ਫਿਰ ਬੰਦ ਹੋ ਜਾਵੇਗਾ। ਸਾਨੂੰ ਰਿਜ਼ਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਸ ਦੇ ਘਰ ਵਿੱਚ ਰਿਜ਼ਕ ਦਾ ਨਿਰਾਦਰ ਹੁੰਦਾ ਹੈ, ਉਸ ਦੇ ਘਰ ਵਿੱਚ ਦਲਿੱਦਰਤਾ ਦਾ ਵਾਸ ਹੋ ਜਾਂਦਾ ਹੈ, ਘਰ ਗੁਰਬਤ ਵੱਲ ਚਲਿਆ ਜਾਂਦਾ ਹੈ। ਆਪਣੇ ਸਾਹਮਣੇ ਛੱਤੀ ਸੌ ਪਦਾਰਥ ਪਏ ਹੋਣ ਤਾਂ ਵੀ ਆਪਾਂ ਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜੋ ਅੱਜ ਕੱਲ੍ਹ ਅਸੀਂ ਕਦੇ ਵੀ ਨਹੀਂ ਕਰਦੇ। ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਉਹਦੇ ਘਰ ਵਿੱਚ ਸਾਧ ਸੰਗਤ ਜੀ ਹਮੇਸ਼ਾ ਬਰਕਤ ਵਾਸ ਕਰਦੀ ਹੈ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਹਨਾਂ ਪਦਾਰਥਾਂ ਦੀ ਕਦਰ ਕਰੋ, ਕਿਉਂਕਿ ਮਾਤਾ ਤੇ ਭੈਣਾਂ ਜੋ ਵੀ ਰਸੋਈ ਦੀਆਂ ਰਾਣੀਆਂ ਹੁੰਦੀਆਂ ਹਨ, ਉਹ ਕਦਰ ਕਰਨਗੀਆਂ ਤਾਂ ਆਪੇ ਹੀ ਫਿਰ ਤੁਹਾਡੇ ਘਰ ਦੇ ਬਾਕੀ ਜੀਅ ਵੀ ਕਦਰ ਕਰਨਗੇ ਤੇ ਘਰ ਦੇ ਵਿੱਚ ਬਰਕਤ ਆਵੇਗੀ। ਰੋਟੀ ਨੂੰ ਕੂੜੇ ਵਿੱਚ ਨਾ ਸੁੱਟੋ, ਪੈਰਾਂ ਵਿੱਚ ਨਾ ਸੁੱਟੋ, ਅੰਨ ਦਾ ਅਪਮਾਨ ਬਿਲਕੁਲ ਨਾ ਕਰੋ। ਸਗੋਂ ਪਰਮਾਤਮਾ ਜੀ ਦੇ ਅੱਗੇ ਬੇਨਤੀ ਕਰੋ ਕਿ ਉਹ ਤੁਹਾਡੇ ਉੱਤੇ ਹਮੇਸ਼ਾ ਹੀ ਇੱਦਾਂ ਮਿਹਰ ਭਰਿਆ ਹੱਥ ਰੱਖਣ, ਦੋ ਵੇਲੇ ਦੀ ਰੋਟੀ ਬਖਸ਼ਦੇ ਹਨ ਤੇ ਮਿਲਦੀ ਰਹੇ। ਮਾਤਾਵਾਂ ਭੈਣਾਂ ਚਾਹਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ ਹਨ, ਖੁਸ਼ਹਾਲ ਬਣਾ ਸਕਦੀਆਂ ਹਨ, ਕਿਉਂਕਿ ਉਹ ਬਿਹਤਰ ਜਾਣਦੀਆਂ ਹਨ ਘਰ ਵਿੱਚ ਕਿਵੇਂ ਸੁਚਾਰੂ ਢੰਗ ਦੇ ਨਾਲ ਚੱਲਦੇ ਹਨ। ਤਾਂ ਸਾਧ ਸੰਗਤ ਜੀ, ਆਪਣੇ ਆਪ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਇਹਨਾਂ ਕੰਮਾਂ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਬਰਕਤ ਤੇ ਖੁਸ਼ਹਾਲੀ ਆ ਜਾਵੇਗੀ। ਆਓ ਜਾਣਦੇ ਹਾਂ ਜੀ ਉਹ ਕਿਹੜੇ ਕੰਮ ਹਨ।
ਕਈ ਵਾਰ ਕੁਝ ਘਰਾਂ ਦੇ ਵਿੱਚ ਜੋ ਰਾਤ ਨੂੰ ਭਾਂਡੇ ਰੱਖਦੇ ਹਨ, ਰੋਟੀ ਪਾਣੀ ਖਾ ਲਿਆ ਤੇ ਭਾਂਡੇ ਸਿੰਕ ਵਿੱਚ ਰੱਖ ਦਿੱਤੇ, ਥਕਾਵਟ ਕਰਕੇ ਸੋਚਿਆ ਕੋਈ ਗੱਲ ਨਹੀਂ, ਸਵੇਰੇ ਸਾਫ਼ ਕਰ ਲਵਾਂਗੇ ਜਾਂ ਫਿਰ ਜਦੋਂ ਜ਼ਰੂਰਤ ਹੋਵੇਗੀ ਉਦੋਂ ਹੀ ਮਾਂਜ ਕੇ ਵਰਤ ਲਵਾਂਗੇ। ਇਸ ਤਰ੍ਹਾਂ ਸਿੰਕ ਵਿੱਚ ਭਾਂਡੇ ਰੱਖ ਦਿੰਦੇ ਹਾਂ। ਜਿੰਨੇ ਵੀ ਭਾਂਡੇ ਹੁੰਦੇ ਹਨ ਉਹ ਸਾਰੇ ਹੀ ਵਰਤ ਕੇ ਜੂਠੇ ਕਰ ਲੈਂਦੇ ਹਾਂ ਤੇ ਫਿਰ ਜਿਸ ਭਾਂਡੇ ਦੀ ਲੋੜ ਪੈਂਦੀ ਹੈ ਉਹਨੂੰ ਮਾਂਜ ਕੇ ਅਸੀਂ ਬਾਕੀ ਜੂਠੇ ਹੀ ਪਏ ਰਹਿਣ ਦਿੰਦੇ ਹਾਂ। ਇਹ ਆਦਤਾਂ ਆਲਸ ਦੇ ਕਾਰਨ, ਗੁਰਬਤ ਦਾ ਕਾਰਨ ਫਿਰ ਬਣ ਜਾਂਦੀਆਂ ਹਨ। ਇਹ ਸਭ ਤੋਂ ਵੱਡਾ ਆਪਣੀ ਜ਼ਿੰਦਗੀ ਵਿੱਚ ਗਰੀਬੀ ਤੇ ਦਲਿੱਦਰਤਾ ਦੇ ਰੋਗਾਂ ਦਾ ਕਾਰਨ ਹੈ। ਇਸ ਤਰ੍ਹਾਂ ਇਹ ਕੰਮ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਅਸੀਂ ਜਦੋਂ ਕਿਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਆਪ ਮਾਂਜ ਕੇ ਸੇਵਾ ਕਰਨੀ ਚਾਹੀਦੀ ਹੈ ਤੇ ਆਪਣੇ ਜੋੜਿਆਂ ਦੀ ਵੀ। ਹੋਰ ਤਾਂ ਹੋਰ ਆਪਾਂ ਹੋਰ ਲੋਕਾਂ ਦੇ ਵੀ ਜਿਹੜੇ ਜੂਠੇ ਪਏ ਭਾਂਡੇ ਹੁੰਦੇ ਹਨ, ਉਹਨਾਂ ਨੂੰ ਮਾਂਜਣ ਦੀ ਸੇਵਾ ਕਰ ਸਕਦੇ ਹਾਂ, ਕਿਉਂਕਿ ਅਸੀਂ ਸੋਚਦੇ ਹਾਂ ਸੇਵਾ ਕਰਾਂਗੇ ਤਾਂ ਮੇਵਾ ਮਿਲੇਗਾ। ਸੋ ਸਾਧ ਸੰਗਤ ਜੀ, ਘਰ ਵਿੱਚ ਵੀ ਸਫਾਈ ਹੋਣੀ ਚਾਹੀਦੀ ਹੈ, ਜੂਠ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਘਰਾਂ ਦੇ ਵਿੱਚ ਸਵਰਗ ਦਾ ਵਾਸ ਹੁੰਦਾ ਹੈ, ਉੱਥੇ ਹੀ ਬਰਕਤ ਵਾਸ ਕਰਦੀ ਹੈ ਜਿੱਥੇ ਜੂਠ ਨਹੀਂ ਹੁੰਦੀ। ਇਸ ਤਰ੍ਹਾਂ ਦੇ ਘਰਾਂ ਵਿੱਚ ਫਿਰ ਸਰੀਰ ਨਿਰੋਗ ਰਹਿਣੇ ਸ਼ੁਰੂ ਹੋ ਜਾਂਦੇ ਹਨ। ਦੂਜੀ ਚੀਜ਼ ਜੋ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਉਹ ਹੈ ਜੀ ਦੋ ਤਿੰਨ ਸਮਿਆਂ ਦਾ ਆਟਾ ਇਕੱਠਾ ਗੁੰਨਣਾ। ਫਿਰ ਜਦੋਂ ਖਾਣਾ ਬਣਾਉਣਾ ਹੋਵੇ ਉਦੋਂ ਆਪਾਂ ਉਸ ਦੇ ਨਾਲ ਰੋਟੀ ਪਕਾ ਲੈਂਦੇ ਹਾਂ। ਅਸੀਂ ਸੋਚਦੇ ਹਾਂ ਅਸੀਂ ਆਪਣਾ ਸਮਾਂ ਬਚਾ ਲਿਆ, ਪਰ ਇਹ ਆਪਣੇ ਆਪ ਨੂੰ ਰੋਗੀ ਬਣਾਉਣ ਦਾ ਸਭ ਤੋਂ ਵੱਡਾ ਕਾਰਨ ਸਾਬਿਤ ਹੋ ਜਾਵੇਗਾ। ਸਗੋਂ ਇਹ ਕਹੀਏ ਕਿ ਆਪਾਂ ਰੋਗਾਂ ਨੂੰ ਆਪ ਆਵਾਜ਼ਾਂ ਮਾਰਦੇ ਹਾਂ ਕਿ ਆਓ ਸਾਡੇ ਘਰ ਵਿੱਚ ਬੈਠ ਜਾਓ। ਸਾਧ ਸੰਗਤ ਜੀ, ਜਿੱਥੇ ਉੱਦਮ ਹੈ ਨਾ, ਉੱਥੇ ਰੋਗ ਬਿਲਕੁਲ ਨਹੀਂ ਹੁੰਦੇ। ਚੰਗੀ ਸਿਹਤ ਤੇ ਸੰਸਕਾਰ ਸਲੀਕੇ ਤੇ ਆਪ ਵਾਸ ਕਰਦੇ ਹਨ। ਇਹ ਗੱਲਾਂ ਸੁਣਨ 'ਚ ਬੜੀਆਂ ਹੀ ਤੁਹਾਨੂੰ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਅਮਲ ਕਰੋਗੇ ਤਾਂ ਇੱਕੀ ਦਿਨ ਹੀ ਭਾਵੇਂ ਕਰਕੇ ਵੇਖ ਲਓ, ਘਰ ਵਿੱਚ ਸੁੱਖ ਖੁਸ਼ਹਾਲੀ ਆਪ ਆ ਜਾਵੇਗੀ। ਜਦੋਂ ਅਸੀਂ ਆਟਾ ਗੁੰਨ ਕੇ ਫਰਿੱਜ ਵਿੱਚ ਰੱਖਦੇ ਹਾਂ, ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਹਨ। ਜਦੋਂ ਖਾਂਦੇ ਹਾਂ ਤਾਂ ਰੋਗ ਲੱਗ ਜਾਂਦੇ ਹਨ। ਇਸ ਕਰਕੇ ਜੂਠੇ ਭਾਂਡੇ ਨਾ ਛੱਡੋ, ਤਿੰਨ ਸਮੇਂ ਦਾ ਆਟਾ ਗੁੰਨ ਕੇ ਨਾ ਰੱਖੋ, ਓਨਾ ਹੀ ਬਣਾਓ ਜਿੰਨਾ ਖਾਣਾ ਹੈ। ਇਸ ਨਾਲ ਸਿਹਤ ਵੀ ਠੀਕ ਰਹੇਗੀ, ਘਰ ਵਿੱਚ ਦਲਿੱਦਰਤਾ ਦਾ ਪਸਾਰ ਵੀ ਨਹੀਂ ਹੋਵੇਗਾ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੇ ਵਿਚਾਰ ਬਹੁਤ ਹੀ ਵਧੀਆ ਲੱਗੇ ਹੋਣ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਆਪਣੇ ਹੋਰ ਵੀ ਭੈਣ ਭਰਾਵਾਂ ਦੇ ਨਾਲ ਜ਼ਰੂਰ ਕਰ ਲੈਣਾ ਜੀ, ਜੋ ਅਚਾਨਕ ਇਹ ਗਲਤੀਆਂ ਅੱਜ ਵੀ ਕਰਦੇ ਹਨ, ਤਾਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਸੁਧਾਰ ਹੋ ਜਾਵੇ। ਉਹਨਾਂ ਦੀ ਜ਼ਿੰਦਗੀ ਵਿੱਚ ਕਦੇ ਵੀ ਜਿਹੜੀ ਹੈ ਉਹ ਗਰੀਬੀ ਤੇ ਨਾਲ ਹੀ ਨਾਲ ਰੋਗ ਨਾ ਆ ਜਾਣ, ਉਹਨਾਂ ਦਾ ਬਚਾਅ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।